ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਸਾਡੇ ਕੋਲ ਅਗਲਾ ਫੇਸਬੁੱਕ ਮੈਸੇਜ ਆਇਆ ਹੈ।
ਹਾਂਜੀ, ਮੈਂ ਜਿਹੜੇ ਲਾਈਵ ਮੈਸੇਜ ਆਏ ਨੇ, ਉਹਨਾਂ ਦੇ ਵਿੱਚ ਅਮਰਜੀਤ ਸਿੰਘ ਨੰਦਾ, ਹਰਬਿੰਦਰ ਸਿੰਘ, ਹਰਵਰਿੰਦਰ ਸਿੰਘ, ਗੁਰਦਿਆਲ ਸਿੰਘ, ਮੈਂ ਪਹਿਲਾਂ ਜ਼ਿਕਰ ਕੀਤਾ।
ਜੀ।
ਕੁਲਵਿੰਦਰ ਸਿੰਘ ਸੰਧੂ ਹੋਰਾਂ ਨੇ ਇੱਕ ਤਾਜ਼ਾ ਜਾਣਕਾਰੀ ਉਹਨਾਂ ਨੇ ਕਿਹਾ ਮਿਲੀ ਹੈ, ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ। ਉਹਨਾਂ ਨੇ ਕਿਹਾ, ਲਿਖਿਆ ਕਿ ਜਿਵੇਂ ਕਿ ਇਹ ਤੇ ਪਹਿਲਾਂ ਹੀ ਸਾਹਮਣੇ ਆ ਚੁੱਕਾ ਸੀ ਕਿ ਭਾਰਤ ਦੁਨੀਆ ਦਾ ਸਭ ਤੋਂ ਵੱਧ ਬੀਫ ਦਾ ਉਤਪਾਦਨ ਕਰਨ ਵਾਲਾ ਦੇਸ਼ ਹੈ, ਪਰ ਜੋ ਨਵੀਂ ਜਾਣਕਾਰੀ ਸਾਹਮਣੇ ਆਈ ਉਸ ਦੇ ਮੁਤਾਬਕ ਭਾਰਤ ਵਿੱਚ ਕੁੱਲ ਇੱਕ ਹਜ਼ਾਰ ਛੇ ਸੌ ਤੇਈ ਬੁੱਚੜਖਾਨੇ ਹਨ, ਜਿਨ੍ਹਾਂ ਵਿੱਚੋਂ ਛੇ ਸੌ ਪਝੱਤਰ ਉਹਨਾਂ ਰਾਜਾਂ ਵਿੱਚ ਹਨ ਜਿੱਥੇ ਭਾਰਤੀ ਜਨਤਾ ਪਾਰਟੀ, ਜਿਹੜੀ ਗਊ ਪੂਜਕਾਂ ਦੀ ਸਰਕਾਰ ਹੈ, ਉਤਾਂ ਸੂਬਿਆਂ ਵਿੱਚ ਉਹਨਾਂ ਦੀ ਸਰਕਾਰ ਹੈ। ਮਹਾਰਾਸ਼ਟਰ ਵਿੱਚ ਤਿੰਨ ਸੌ ਸੋਲਾਂ, ਯੂਪੀ ਵਿੱਚ ਦੋ ਸੌ ਪਚਾਸੀ ਤੇ ਮੋਦੀ ਦੀ ਆਪਣੀ ਸਟੇਟ ਗੁਜਰਾਤ ਵਿੱਚ ਅਠੱਤੀ ਬੁੱਚੜਖਾਨੇ ਖਾਨੇ ਹਨ। ਹੁਣ ਕੀ ਭਾਰਤ ਮਾਤਾ ਦੇ ਭਗਤ ਜਵਾਬ ਦੇਣਗੇ ਇਹਨਾਂ ਤੱਥਾਂ ਬਾਰੇ? ਸੋ ਅਸੀਂ ਵੀਰ ਕੁਲਵਿੰਦਰ ਸਿੰਘ ਤੇਜੀ ਜੀ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇਹ ਜਾਣਕਾਰੀ ਦਿੱਤੀ ਹੈ।
ਜੀ
ਅਕਸਰ ਅਸੀਂ ਕਿਵੇਂ ਮੀਡੀਆ ਨੂੰ ਮੈਨੀਪੂਲੇਟ ਕੀਤਾ ਜਾਂਦਾ ਹੈ ਔਰ ਮੀਡੀਆ ਓਨ ਹੀ ਉਹਨਾਂ ਵੱਲੋਂ ਕੀਤਾ ਹੋਇਆ, ਹੁਣ ਜਿਹੜੇ ਕਿ ਹਿੰਦੂਤਵੀ ਰਾਸ਼ਟਰਵਾਦੀ ਨੇ ਔਰ ਮੋਦੀ ਨੂੰ ਈਵਨ ਪਾਵਰ ਚ ਲਿਆਉਣ ਲਈ ਜਿਵੇਂ ਮੀਡੀਆ ਨੇ ਇੱਕ ਪਾਸੜ ਕੈਂਪੇਨ ਸ਼ੁਰੂ ਕੀਤਾ, ਗੁਜਰਾਤ ਦੇ ਅਖੌਤੀ ਵਿਕਾਸ ਦੀ ਗੱਲ ਕੀਤੀ, ਹੁਣ ਹਕੀਕਤਾਂ ਵਿੱਚੋਂ ਨਿਕਲਦੀਆਂ ਨੇ ਵੀ ਉੱਥੇ ਹਾਲ ਕੀ ਹੈ ਗੁਜਰਾਤ ਦੇ ਵਿੱਚ ਔਰ ਕਿਵੇਂ ਖਾਸ ਤੌਰ ਤੇ ਸਿੱਖਾਂ ਦੇ ਮਾਮਲੇ 'ਚ ਤਾਂ ਅਸੀਂ ਲਗਭਗ ਤਿੰਨ ਦਹਾਕੇ ਇਸ ਜ਼ਖਮ ਨੂੰ ਲਿਆ, ਦੇਖਿਆ, ਕਿਵੇਂ ਖਬਰਾਂ ਅਸਲੀ ਨੂੰ ਟਵਿਸਟ ਕੀਤਾ ਜਾਂਦਾ ਸੀ, ਜਿਹੜੇ ਏਜੰਸੀਆਂ ਬਲੈਕ ਕੈਟਾਂ ਦੇ ਕੰਮ ਸੀ ਉਹਨਾਂ ਨੂੰ ਜੁਝਾਰੂਆਂ ਦੇ ਖਾਤੇ 'ਚ ਪਾਇਆ ਜਾਂਦਾ ਸੀ, ਜੇ ਤੁਸੀਂ ਕੋਈ ਡਿਨਾਈ ਕਰਦੇ ਹੋ ਉਸ ਖਬਰ ਨੂੰ ਹੀ ਕਦੇ ਨਹੀਂ ਸੀ ਦਿੱਤਾ ਜਾਂਦਾ।
ਜੀ।
ਔਰ ਇਹੀ ਕਸ਼ਮੀਰ ਦੇ ਵਿੱਚ ਵੀ ਦੁਹਰਾਇਆ ਜਾ ਰਿਹਾ। ਔਰ ਅੱਜ ਕਸ਼ਮੀਰ ਦੇ ਇੱਕ ਪ੍ਰਮੁੱਖ ਜਰਨਲਿਸਟ, ਜਿਹੜਾ ਕਿ ਲਗਭਗ ਸੋਲਾਂ ਸਾਲ ਪਹਿਲਾਂ ਜ਼ੀ ਨਿਊਜ਼ ਦੇ ਨਾਲ ਰਿਹਾ ਔਰ ਹੁਣ ਜਿਹੜਾ ਉਸ ਨੇ ਉੱਥੇ I B N seven channel ਨਾਲ ਪਿਛਲੇ ਦੋ ਤਿੰਨ ਸਾਲ ਤੋਂ ਸ਼ੁਰੂ ਕੀਤਾ ਸੀ, ਉਸ ਨੇ ਅਸਤੀਫਾ ਦਿੱਤਾ ਔਰ ਉਹਨੇ ਕਿਹਾ ਕਿ ਵੀ ਮੈਨੂੰ ਫੋਰਸ ਕੀਤਾ ਜਾ ਰਿਹਾ ਸੀ, ਨਸੀਰ ਅਹਿਮਦ ਉਹਨਾਂ ਦਾ ਨਾਂ ਹੈ ਜਰਨਲਿਸਟ ਦਾ, ਉਹਨੇ ਕਿਹਾ ਕਿ ਜੀ ਮੈਨੂੰ ਫੋਰਸ ਕੀਤਾ ਜਾ ਰਿਹਾ ਸੀ ਕਿ ਮੈਂ ਝੂਠੀਆਂ ਕਹਾਣੀਆਂ ਕਸ਼ਮੀਰ ਬਾਰੇ ਘੜ ਕੇ ਭੇਜਾਂ ਔਰ ਮੈਂ ਜੇ ਕੋਈ ਇਹ ਸੱਚੀ ਕਹਾਣੀ ਭੇਜੀ ਵੀ, ਉਹਨਾਂ ਨੇ ਕਿਹਾ ਜੀ I resigned on moral grounds as the channel operators were forcing me to prepare anti-Kashmir reports only.
ਜੀ
They are biased and were refusing to air my reports reflecting ground reality of Kashmir.
ਕਿ ਜੋ ਜ਼ਮੀਨੀ ਹਕੀਕਤ ਹੈ ਉਸ ਦਾ ਪ੍ਰਗਟਾ ਨਹੀਂ ਸੀ ਕਰਨ ਦਿੰਦੇ। ਔਰ ਨਾਲ ਹੀ ਨਾਲ ਉਹਨਾਂ ਨੇ ਕਿਹਾ ਕਿ ਵੀ ਈਵਨ ਬੁਰਹਾਨ ਵਾਨੀ ਦੇ ਮਾਰੇ ਜਾਣ ਤੋਂ ਬਾਅਦ ਮੈਨੂੰ ਆਈ ਬੀ ਐਨ ਸੱਤ ਮੇਰੇ ਚੈਨਲ ਨੇ ਕਿਹਾ ਕਿ ਮੈਂ ਇੱਕ ਝੂਠੀ ਰਿਪੋਰਟ ਤਿਆਰ ਕਰਾਂ ਬੁਰਹਾਨ ਦੇ ਖਿਲਾਫ। ਜਦੋਂ ਮੈਂ ਇਨਕਾਰ ਕੀਤਾ ਤਾਂ ਫਿਰ ਉਹਨਾਂ ਨੇ ਜੰਮੂ ਦੇ ਕਿਸੇ ਰਿਪੋਰਟਰ ਤੋਂ ਇਹ ਕੰਮ ਕਰਵਾਇਆ। ਔਰ ਉਹਨਾਂ ਨੇ ਕਿਹਾ ਕਿ ਵੀ ਮੈਂ ਮੈਨੂੰ ਉਦੋਂ ਹੋਰ ਵੀ ਝਟਕਾ ਲੱਗਾ ਕਿ ਜਦੋਂ ਏ ਟੀ ਐਮ ਗਾਰਡ ਜਿਹੜਾ ਪੁਰਾਣੀ ਸ੍ਰੀਨਗਰ ਸਿਟੀ ਦੇ ਵਿੱਚ ਜਿਹਨੂੰ ਸੀ ਆਰ ਪੀ ਐਫ ਨੇ ਮਾਰਿਆ, ਉਹ ਕੰਮ ਤੋਂ ਘਰ ਜਾ ਰਿਹਾ ਸੀ ਔਰ ਉਹ ਪੈਲਟ ਗਨਸ ਦੇ ਨਾਲ ਉਹਦੇ ਸਰੀਰ ਦੇ ਵਿੱਚ ਉਹ ਪੈਲਟਸ ਛੱਡੇ ਗਏ।
ਜੀ।
ਤੇ ਮੈਂ ਜਦੋਂ ਇਸ ਬਾਰੇ ਸਟੋਰੀ ਕਰਕੇ ਭੇਜੀ ਤੇ instead of airing this story, the channel people asked me to find an injured security man anywhere in Kashmir Valley and prepare story on him. ਮੈਨੂੰ ਉਹਨਾਂ ਨੇ ਕਿਹਾ ਜੀ ਇਹ ਤੂੰ ਛੱਡ ਕਹਾਣੀ ਨੂੰ, ਤੂੰ ਕੋਈ ਜ਼ਖਮੀ ਸਿਪਾਹੀ ਲੱਭ ਜਿਹੜਾ ਸੁਰੱਖਿਆ ਦਸਤਿਆਂ ਦਾ ਹੋਏ ਔਰ ਉਸ ਬਾਰੇ ਸਟੋਰੀ ਕਰ। Every time I sent them a story based on facts, they distorted it and presented it from the prism of terrorism. ਕਿ ਮੈਂ ਜਦੋਂ ਵੀ ਕੋਈ ਕਹਾਣੀ ਭੇਜੀ, ਉਹਨਾਂ ਨੇ ਇਸ ਨੂੰ ਨਕਾਰਿਆ ਔਰ ਇਸ ਦੇ ਉਲਟ ਉਹਨਾਂ ਨੇ ਇਸ ਗੱਲ ਨੂੰ ਦਹਿਸ਼ਤਗਰਦੀ ਦੇ ਖਾਤੇ 'ਚ ਪਾਉਣ ਦੀ ਕੋਸ਼ਿਸ਼ ਕੀਤੀ। ਸਮਾਂ ਸੀ ਮੈਂ ਪਰ ਮੈਂ ਕੁਇਕਲੀ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ ਟੋਰਾਂਟੋ ਦੀ ਯੂਨਾਈਟਿਡ ਕਬੱਡੀ ਕਲੱਬ ਨੂੰ, ਜਿਹੜੇ ਕਿ ਕਬੱਡੀ ਫੈਡਰੇਸ਼ਨ ਆਫ ਓਨਟਾਰੀਓ ਦੇ ਵੀ ਨੇ, ਕਿਉਂਕਿ ਇਹ ਇਹਨਾਂ ਨੇ ਬਾਦਲਾਂ ਨੇ ਇਹ ਲੱਭਿਆ ਵੀ ਇਹਨਾਂ ਨੂੰ ਬਾਹਰਲੇ ਗੁਰਦੁਆਰਿਆਂ ਰਾਹੀਂ, ਸਿੱਖ ਕੌਮ ਰਾਹੀਂ ਵੜਨ ਨਹੀਂ ਦਿੰਦੇ।
ਜੀ।
ਇਹਨਾਂ ਨੇ ਸਾਲਾਨਾ ਕਬੱਡੀ ਇੰਟਰਨੈਸ਼ਨਲ ਦੇ ਨਾਂ ਥੱਲੇ ਘੁਸਪੈਠ ਕੀਤੀ। ਪਿਛਲੇ ਸਾਲ ਤੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਹੋ ਰਹੀਆਂ ਨੇ। ਪਿਛਲੇ ਸਾਲ ਵੀ ਬਾਹਰਲੀਆਂ ਸਾਰੀਆਂ ਫੈਡਰੇਸ਼ਨਸ ਨੇ, ਅਮਰੀਕਾ, ਕੈਨੇਡਾ, ਇੰਗਲੈਂਡ ਬਾਈਕਾਟ ਕੀਤਾ ਸੀ ਕਿ ਵੀ ਕਿਉਂਕਿ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ ਔਰ ਅਸੀਂ ਨਹੀਂ, ਔਰ ਉਹਨਾਂ ਨੂੰ ਲੱਗਾ ਕਿ ਵੀ ਇਹ ਤਾਂ ਬਿਲਕੁਲ ਫਲਾਪ ਹੋਏਗਾ ਸ਼ੋਅ, ਸੋ ਉਹਨਾਂ ਨੇ ਕੈਂਸਲ ਕਰ ਦਿੱਤਾ ਸੀ।
ਜੀ।
ਇਸ ਵਾਰ ਉਹ ਦੁਬਾਰਾ ਕਰਵਾਉਣਾ ਚਾਹੁੰਦੇ ਨੇ, ਪਰ ਉਹਨਾਂ ਨੇ ਟੋਰਾਂਟੋ ਦੇ ਵਿੱਚ ਇੱਕ ਮੀਟਿੰਗ ਕਰਕੇ ਕਿਹਾ ਕਿ ਵੀ ਅਸੀਂ ਦੋ ਹਜ਼ਾਰ ਸੋਲਾਂ ਦੇ ਵਰਲਡ ਕਬੱਡੀ ਕੱਪ ਦਾ ਬਾਈਕਾਟ ਕਰਦੇ ਹਾਂ, ਕਿਉਂਕਿ ਇਹਦੇ ਬਾਵਜੂਦ ਕਿ ਇੱਕ ਸਾਲ ਬੀਤ ਚੁੱਕਾ ਹੈ, ਅਕਤੂਬਰ ਔਰ ਸਤੰਬਰ ਦੇ ਵਿੱਚ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਈ, ਅਜੇ ਤੱਕ ਵੀ ਦੋਸ਼ੀਆਂ ਨੂੰ ਫੜ ਕੇ ਸਜ਼ਾ ਯਾਫਤਾ ਨਹੀਂ ਕੀਤਾ ਗਿਆ। ਔਰ ਇਹ ਜਿਹੜਾ ਉੱਥੇ ਘੱਟ ਗਿਣਤੀਆਂ ਦੇ ਉੱਤੇ ਜ਼ੁਲਮ ਹੋ ਰਹੇ ਨੇ, ਔਰ ਚੰਗੀ ਗੱਲ ਹੈ ਵੀ ਉਹਨਾਂ ਨੇ ਈਵਨ ਕੁਰਾਨ ਸ਼ਰੀਫ ਦੀ ਬੇਅਦਬੀ ਦੀ ਘਟਨਾ ਨੂੰ ਵੀ ਇਹਦੇ ਨਾਲ ਜੋੜਿਆ ਕਿ ਮਲੇਰਕੋਟਲੇ ਜੋ ਹੋਇਆ।
ਜੀ, ਵਿੱਚ ਐਡ ਕੀਤਾ ਜੀ।
ਸੋ ਉਹਨਾਂ ਨੇ ਕਿਹਾ ਕਿ ਵੀ ਜਿਹੜੇ ਇਹਦੇ ਚ ਈਵਨ ਪਾਰਟਿਸਿਪੇਟ ਵੀ ਕਰਨਗੇ, ਅਸੀਂ ਉਹਨਾਂ ਦਾ ਬਾਈਕਾਟ ਕਰਾਂਗੇ। ਔਰ ਇਹਨਾਂ ਨੇ Punjab ਦੇ ਪਲੇਅਰਸ ਨੂੰ ਵੀ ਜਿਹੜਾ ਹੈ ਇਹ ਲਲਕਾਰਿਆ ਕਿ ਵੀ ਜਿਵੇਂ ਪਿਛਲੀ ਵਾਰ ਤੁਸੀਂ ਹੌਸਲਾ ਦਿਖਾਇਆ ਸੀ, ਇਸ ਵਾਰ ਵੀ, ਕਿਉਂਕਿ ਸਵਾਲ ਸਾਡੇ ਇਸ਼ਟ ਗੁਰੂ ਗ੍ਰੰਥ ਸਾਹਿਬ ਦਾ ਹੈ, ਕੁਰਾਨ ਮਜੀਦ ਦਾ ਹੈ, ਧਾਰਮਿਕ ਗ੍ਰੰਥ ਦਾ ਹੈ, ਔਰ ਇਸ ਦਾ ਬਾਈਕਾਟ ਕੀਤਾ ਜਾਏ।
ਜੀ,
ਸੋ ਅਸੀਂ ਕਬੱਡੀ ਫੈਡਰੇਸ਼ਨਸ, ਕਲੱਬ ਜਿਨ੍ਹਾਂ ਨੇ ਫੈਸਲਾ ਲਿਆ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਔਰ ਸਮਝਦੇ ਹਾਂ ਕਿ ਵੀ ਇਹ ਬੜਾ ਹੌਸਲੇ ਵਾਲਾ ਉਹਨਾਂ ਦਾ ਸਟੈਂਡ ਹੈ।
ਜੀ ਜੀ ਬਿਲਕੁਲ ਡਾਕਟਰ ਸਾਹਿਬ, ਸਾਡੇ ਕੋਲ ਫੇਸਬੁੱਕ ਮੈਸੇਜ ਹੈਗਾ ਭੈਣ।
ਮੇਰਾ ਖਿਆਲ ਹੈ ਵਕਤ ਹੋਣਾ ਨਹੀਂ ਤੁਹਾਡੇ ਕੋਲ ਪੜ੍ਹਨ ਦਾ।
ਠੀਕ ਹੈ, ਤੁਸੀਂ ਫਿਰ ਡਾਕਟਰ ਸਾਹਿਬ, ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰ ਦਿਓ।
ਹਾਂ, ਕਿਉਂਕਿ ਘੜੀ ਮੇਰੇ ਸਾਹਮਣੇ ਵਕਤ ਹੋਰ ਦੱਸ ਰਹੀ ਹੈ, ਫਿਰ ਤੁਹਾਡੀ ਨਹੀਂ ਤਾਂ ਐਕਸਪਲੇਨੇਸ਼ਨ ਹੋ ਜਾਣੀ ਟੈਕਨੀਕਲ ਟੀਮ ਤੋਂ।
ਜੀ ਜੀ ਬਿਲਕੁਲ।
ਅੱਜ ਦੇ ਵਿਚਾਰ ਲਈ ਅਸੀਂ ਗੁਰੂ ਨਾਨਕ ਸਾਹਿਬ ਦਾ ਸ਼ਬਦ ਗੌੜੀ ਬੈਰਾਗਣ ਮਹੱਲਾ ਪਹਿਲਾ ਚੁਣਿਆ।
ਜੀ।
ਹਰਣੀ ਹੋਵਾਂ ਬਨ ਬਸਾਂ ਕੰਦ ਮੂਲ ਚੁਣ ਖਾਉ, ਗੁਰ ਪ੍ਰਸਾਦੀ ਮੇਰਾ ਸ਼ੌ ਮਿਲੈ, ਵਾਰ ਵਾਰ ਹਉ ਜਾਉ ਜੀਉ। ਮੈਂ ਵਣਜਾਰਨ ਰਾਮ ਕੀ, ਤੇਰਾ ਨਾਮ ਵਖਰ ਵਾਪਾਰ ਜੀ। ਕੋਕਲ ਹੋਵਾਂ ਅੰਬ ਬਸਾਂ ਸਹਿਜ ਸ਼ਬਦ ਵਿਚਾਰ, ਸਹਿਜ ਸੁਭਾਏ ਮੇਰਾ ਸ਼ੌ ਮਿਲੈ, ਦਰਸ਼ਨ ਰੂਪ ਅਪਾਰ। ਮਛਲੀ ਹੋਵਾਂ ਜਲ ਬਸਾਂ ਜੀ ਜੰਤ ਸਭ ਸਾਰ, ਉਰਵਾਰ ਪਾਰ ਮੇਰਾ ਸ਼ੌ ਵਸੈ, ਹਉ ਮਿਲੋਂਗੀ ਬਾਂਹ ਪਸਾਰ। ਨਾਗਣ ਹੋਵਾਂ ਧਰ ਵਸਾਂ ਸ਼ਬਦ ਵਸੈ ਭਉ ਜਾਏ, ਨਾਨਕ ਸਦਾ ਸੁਹਾਗਣੀ ਜਿਨ ਜੋਤੀ ਜੋਤ ਸਮਾਏ।
ਜੋਤ ਸਮਾਏ।
ਗੁਰੂ ਨਾਨਕ ਸਾਹਿਬ ਇਸ ਸ਼ਬਦ ਦੇ ਵਿੱਚ ਨਿਰੰਕਾਰ ਦੇ ਨਾਲ ਪ੍ਰੀਤ ਕਿਵੇਂ ਹੋਏ, ਅਸੀਂ ਭਾਈ ਦਿਲਾਵਰ ਸਿੰਘ ਦਾ ਜ਼ਿਕਰ ਕੀਤਾ, ਪ੍ਰੀਤ ਦੀ ਗੱਲ ਕੀਤੀ ਹੈ।
ਜੀ
ਗੁਰੂ ਨਾਨਕ ਸਾਹਿਬ ਨੇ ਚਾਰ ਅਲੰਕਾਰ ਇਸ ਦੇ ਵਿੱਚ ਇਸਤੇਮਾਲ ਕੀਤੇ। ਇੱਕ ਧਰਤੀ ਦੇ ਜੀਵ ਦਾ, ਇੱਕ ਪਾਣੀ ਦੇ ਜੀਵ ਦਾ, ਇੱਕ ਅਸਮਾਨ ਦੇ ਜੀਵ ਦਾ ਤੇ ਇੱਕ ਧਰਤੀ ਦੇ ਥੱਲੇ ਦੇ ਜੀਵ ਦਾ। ਸਭ ਤੋਂ ਪਹਿਲਾਂ ਧਰਤੀ ਦੇ ਜੀਵ ਦੀ ਗੱਲ ਕਰਦੇ ਹਾਂ, ਹਿਰਨ, ਜਿਹਨੂੰ ਹਰਨ ਵੀ ਕਿਹਾ ਜਾਂਦਾ ਹੈ।
ਜੀ
ਹਿਰਨ, ਹਿਰਨੀ, ਉਹਨਾਂ ਦੀਆਂ ਚੁੰਗੀਆਂ ਮਸ਼ਹੂਰ ਨੇ। ਜਦੋਂ ਚੁੰਗੀਆਂ ਮਾਰਦੇ ਜਾਂਦੇ ਨੇ ਖੁਸ਼ੀ ਦੇ ਵਿੱਚ, ਜਿਵੇਂ ਚੁੰਗੀਆਂ ਜਦੋਂ ਅਸੀਂ ਵੀ ਕਿਸੇ ਚੀਜ਼ 'ਚ ਐਕਸਾਈਟਡ ਹੁੰਦੇ ਹਾਂ ਤਾਂ ਬਹੁਤ ਤੇਜ਼-ਤੇਜ਼ ਤੁਰਦੇ ਹਾਂ। ਔਰ ਗੁਰੂ ਸਾਹਿਬ ਨੇ ਕਿਹਾ ਕਿ ਭਾਈ ਮੇਰੀ ਚਾਹਨਾ ਹੈ ਕਿ ਮੈਂ ਆਪਣੇ ਪਿਆਰੇ ਦੇ ਲਈ, ਆਪਣੇ ਪਿਆਰੇ ਦੇ ਪਿਆਰ ਵਿੱਚ ਇਸ ਕਦਰ ਗਲਤਾਨ ਹੋਵਾਂ, ਇਸ ਕਦਰ ਉਸ ਵਿੱਚ ਮੈਂ ਇਮਰਸ ਹੋਵਾਂ ਕਿ ਮੇਰੀ ਚਾਲ ਹਰਨੀ ਵਾਂਗ ਹੋਏ, ਮੈਂ ਖੁਸ਼ੀ ਦੇ ਵਿੱਚ ਚੁੰਗੀਆਂ ਭਰਦਾ ਫਿਰਦਾ ਜੰਗਲ ਦੇ ਵਿੱਚ, ਔਰ ਫਲ ਫੁੱਲ ਖਾ ਕੇ ਮੈਂ ਭਾਵੇਂ ਗੁਜ਼ਾਰਾ ਕਰਾਂ ਤੇ ਗੁਰੂ ਕਿਰਪਾ ਕਰੇ ਮੈਨੂੰ ਮਿਲ ਜਾਏ ਸਹੀ ਸ਼ੌ, ਤੇ ਮੈਂ ਵਾਰ-ਵਾਰ ਹਾਂ ਜਾਵਾਂ, ਜਿਵੇਂ ਮੈਂ ਬਾਰ-ਬਾਰ ਆਪਣੇ ਪਿਆਰੇ ਤੋਂ ਬਲਿਹਾਰੇ ਜਾਵਾਂ।
ਜੀ।
ਔਰ ਜਿਹੜਾ ਸੈਂਟਰਲ ਫੋਕਸ ਹੈ, ਮੈਂ ਵਣਜਾਰਨ ਰਾਮ ਕੀ, ਤੇਰਾ ਨਾਮ ਵਖਰ ਵਾਪਾਰ ਜੀ।
ਵਖਰ ਅਪਾਰ ਜੀ।
ਵਣਜਾਰਾ ਤੇ ਵਣਜਾਰਨ, ਵਣਜ ਕਰਨਾ, ਤੇ ਵਣਜ ਕਾਹਦੀ ਹੈ, ਸੌਦਾ ਕੀ ਹੈ? ਵਣਜ ਸੌਦੇ ਨੂੰ ਕਹਿੰਦੇ ਨੇ ਨਾਮ ਦਾ, ਕਿ ਮੈਂ ਤੇਰੇ ਨਾਮ ਦੀ ਵਣਜਾਰਨ ਹਰਣੀ ਵਾਂਗ ਚੁੰਗੀਆਂ ਭਰਾਂ, ਹੋਰ ਮੈਨੂੰ ਕੋਈ ਪਰਵਾਹ ਨਾ ਹੋਏ, ਕੰਦ ਮੂਲ ਚੁਣ ਖਾਉ। ਫਿਰ ਦੂਸਰਾ, ਸਾਡੇ Punjab ਦੀ ਧਰਤੀ ਦੇ ਉੱਤੇ ਅੰਬ, ਕਦੇ ਅੰਬਾਲਾ ਹੈ ਹੀ ਅੰਬਾਂ ਵਾਲਾ ਸੀ, ਹੁਣ ਤਾਂ ਅੰਬ ਗਾਇਬ ਕਰ ਦਿੱਤੇ, ਮਾੜੇ ਮੋਟੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਕਿਤੇ ਰਹਿ ਗਏ ਨੇ।
ਜੀ।
ਅੰਬ ਤੇ ਕੋਇਲ ਦੀ ਪ੍ਰੀਤ ਦੀ ਕਹਾਣੀ ਹੈ। ਔਰ ਇਹ ਵੀ ਹੈ ਕਿ ਉਸ ਅੰਬ ਦੇ ਉੱਤੇ ਬੈਠ ਕੇ ਕੋਇਲ ਵੈਰਾਗ ਦੇ ਗੀਤ ਗਾਉਂਦੀ ਹੈ। ਵੈਰਾਗ ਔਰ ਵਸਲ, ਇਹਨਾਂ ਦੋਨਾਂ ਦਾ ਸੰਬੰਧ ਹੈ। ਸੋ ਗੁਰੂ ਸਾਹਿਬ ਕਹਿੰਦੇ ਨੇ ਕਿ ਮੈਂ ਕੋਇਲ ਹੋ ਜਾਵਾਂ ਅੰਬ ਦੇ ਦਰਖਤ ਤੇ ਮੇਰਾ ਟਿਕਾਣਾ ਹੋਏ, ਸਹਿਜ ਸ਼ਬਦ ਵਿਚਾਰ, ਸਹਿਜ ਸੁਭਾਏ ਮੇਰਾ ਸ਼ੋਹ ਮਿਲੈ ਦਰਸ਼ਨ ਰੂਪ ਅਪਾਰ। ਕਿ ਮੈਂ ਕੋਇਲ ਦੀ ਤਰ੍ਹਾਂ ਵਿਰਾਗ ਦੇ ਗੀਤ ਗਾਵਾਂ, ਸਹਿਜ ਦੇ ਵਿੱਚ ਸ਼ਬਦ ਦੇ ਵਿੱਚ ਮੇਰੀ ਸੁਰਤ ਪੁੜੀ ਹੋਏ ਔਰ ਮੇਰਾ ਪਿਆਰਾ ਮੈਨੂੰ ਆ ਕੇ ਮਿਲ ਜਾਏ, ਦਰਸ਼ਨ ਰੂਪ ਅਪਾਰ। ਉਹ ਖੂਬਸੂਰਤ ਪਿਆਰਾ, ਉਸ ਦਾ ਦਰਸ਼ਨ ਜਿਹੜਾ ਅਪਰੰਪਾਰ ਹੈ ਉਹ ਮਿਲੇ।
ਜੀ।
ਤੀਸਰਾ ਫਿਰ ਉਹਨਾਂ ਨੇ ਪਾਣੀ ਦੇ ਜੀ ਮਛਲੀ, ਮਛਲੀ ਤੇ ਜਲ ਦੀ ਪ੍ਰੀਤ ਦਾ ਜ਼ਿਕਰ ਹੈ ਔਰ ਅਕਸਰ ਕਿ ਮੈਂ ਉਸ ਮਛਲੀ ਵਾਂਗ ਹੋ ਮਛਲੀ ਹੋਵਾਂ ਜਲ ਬਸਾਂ ਜੀ ਜੰਤ ਸਭ ਸਾਰ। ਉਹ ਨਿਰੰਕਾਰ ਸਾਰੇ ਜੀ ਜੰਤਾਂ ਦੀ ਸਾਰ ਲੈਂਦਾ। ਮੈਂ ਮੱਛੀ ਵਾਂਗ ਪਾਣੀ ਦੇ ਵਿੱਚ ਹੋਵਾਂ, ਉਰਵਾਰ ਪਾਰ ਮੇਰਾ ਸ਼ੋਹ ਵਸੈ ਹਉ ਮਿਲੋਂਗੀ ਬਾਂਹ ਪਸਾਰ। ਕਿਉਂਕਿ ਜਿਵੇਂ ਮੱਛੀ ਬਿਲਕੁਲ ਚੌੜੇ ਅੰਦਾਜ਼ ਦੇ ਵਿੱਚ ਜਿਹੜੀ ਹੈ ਉਹ ਸਵਿਮ ਕਰਦੀ ਹੈ, ਵੀ ਇੱਧਰ ਵੀ ਮੇਰਾ ਪਿਆਰ ਹੈ ਉਸ ਦਰਿਆ ਦੇ ਕੰਢੇ, ਉੱਧਰ ਵੀ ਮੇਰਾ ਪਿਆਰ ਹੈ, ਤੇ ਮੈਂ ਮੱਛੀ ਵਾਂਗ ਉਸ ਪਾਣੀ ਦੇ ਵਿੱਚ ਆਪਣੇ ਪਿਆਰੇ ਦੇ ਨਾਲ, ਸ਼ੋਹ ਦੇ ਨਾਲ ਵਸਾਂ ਔਰ ਬਾਂਹ ਪਸਾਰ ਕੇ ਬਿਲਕੁਲ ਆਜ਼ਾਦਾਨਾ ਤੌਰ ਦੇ ਉੱਤੇ ਉਸ ਦੇ ਗੀਤ ਗਾਵਾਂ।
ਜੀ।
ਹੁਣ ਧਰਤੀ ਦੇ ਥੱਲੇ ਦੀ ਗੱਲ ਹੈ, ਅਸੀਂ ਅਕਸਰ ਨਾਗ ਨਾਗਣੀ ਦੀ ਗੱਲ ਕਰਦੇ ਹਾਂ, ਸੱਪਾਂ ਦੀ ਗੱਲ ਕਰਦੇ ਹਾਂ, ਔਰ ਨਾਗਣ ਹੋਵਾਂ ਧਰ ਵਸਾਂ ਸ਼ਬਦ ਵਸੈ ਭਉ ਜਾਏ। ਕਿ ਮੈਂ ਨਾਗਨ ਬਣ ਜਾ, ਧਰਤੀ ਦੇ ਥੱਲੇ ਵਸਾਂ, ਮੇਰੇ ਅੰਦਰੋਂ ਬਿਲਕੁਲ ਕੋਈ ਭਉ ਨਾ ਰਹੇ। ਨਾਨਕ ਸਦਾ ਸੁਹਾਗਣੀ ਜਿਨ ਜੋਤੀ ਜੋਤ ਸਮਾਏ।
ਜੋਤ ਸਮਾਨ।
ਗੁਰੂ ਨਾਨਕ ਸਾਹਿਬ ਯਾਦ ਕਰਵਾਉਂਦੇ ਨੇ ਕਿ ਉਹ ਜੀਵ ਇਸਤਰੀਆਂ ਸੁਹਾਗਣ ਨੇ ਜਿਹੜੀਆਂ ਪ੍ਰਭੂ ਪਿਆਰ ਦੇ ਵਿੱਚ ਆਪਣਾ ਜੀਵਨ ਗੁਜ਼ਾਰਦੀਆਂ ਨੇ ਔਰ ਉਸ ਦੀ ਜੋਤ ਦੇ ਨਾਲ ਜੋਤ ਮਿਲੀ ਹੁੰਦੀ ਹੈ। ਬਹੁਤ ਵਾਰੀ ਜੋਤੀ ਜੋਤ ਦਾ ਮਤਲਬ ਮਰਨ ਨਾਲ ਹੀ ਸੰਬੰਧ ਨਹੀਂ ਹੁੰਦਾ, ਇਹ ਜਿਉਂਦਿਆਂ ਵੀ ਜਦੋਂ ਤੁਸੀਂ ਦਿਨ ਰਾਤ ਉਸ ਪਿਆਰੇ ਦੇ ਨਾਲ ਆਪਣੀ ਸੁਰਤ ਜੋੜ ਕੇ ਰੱਖਦੇ ਹੋ, ਊਠਤ ਬੈਠਤ ਸੋਵਤ ਨਾਮ ਕਹੁ ਨਾਨਕ ਜਨ ਕੈ ਸਦ ਕਾਮ।
ਜੀ
ਜਦੋਂ ਇਹੀ ਕੰਮ ਬਣ ਜਾਏ ਕਿ ਤੁਸੀਂ ਉਸ ਦੀ ਯਾਦ 'ਚ ਰਹਿਣਾ, ਤੇ ਨਾਨਕ ਸਦਾ ਸੁਹਾਗਣੀ ਜਿਨ ਜੋਤੀ ਜੋਤ ਸਮਾਏ। ਸੋ ਇਹ ਅੱਜ ਦਾ ਵਿਚਾਰ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲੋਂ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣੇ ਅਰਸਨ ਆਗਿਆ ਦਿਓ। ਦੇਖਦੇ ਰਹੋ T V eighty four. ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।